ਓ ਇੱਥੇ ਹੌਸਲਾ ਵਧਾਉਣ ਵਾਲਾ ਮਿਲੂ ਕੋਈ ਕੋਈ, ਓਏ ਲੱਤਾਂ ਖਿੱਚਣ ਵਾਲੇ ਤਾਂ ਪੈਰ ਪੈਰ ਤੇ ਖੜ੍ਹੇ ਨੇ। ਓਏ ਇੱਥੇ ਹੌਸਲਾ ਵਧਾਉਣ ਵਾਲਾ ਮਿਲੂ ਕੋਈ ਕੋਈ, ਲੱਤਾਂ ਖਿੱਚਣ ਵਾਲੇ ਤਾਂ ਪੈਰ ਪੈਰ ਤੇ ਖੜ੍ਹੇ ਨੇ। ਹੋ ਜਦੋਂ ਬੇਰੁਜ਼ਗਾਰ ਬੰਦਾ ਟਿੱਚਰਾਂ ਕਰਨ, ਜਦੋਂ ਕਰਦਾ ਤਰੱਕੀ ਉਦੋਂ ਮੱਚਦੇ ਬੜੇ ਨੇ। ਹੋ ਜਦੋਂ ਬੇਰੁਜ਼ਗਾਰ ਬੰਦਾ ਟਿੱਚਰਾਂ ਕਰਨ, ਜਦੋਂ ਕਰ ਜੇ ਤਰੱਕੀ ਉਦੋਂ ਮੱਚਦੇ ਬੜੇ ਨੇ। ਇਹ ਅੰਦਰੋਂ ਤਾਂ ਵੱਧ ਕੋਬਰੇ ਤੋਂ ਜ਼ਹਿਰੀਲੀ, ਇਹ ਅੰਦਰੋਂ ਤਾਂ ਵੱਧ ਕੋਬਰੇ ਤੋਂ ਜ਼ਹਿਰੀਲੀ, ਜਿਹੜੀ ਉੱਤੋਂ ਉੱਤੋਂ ਦਿਸਦੀ ਮਲੂਕ ਦੁਨੀਆ। ਹੋ ਵੀਰੇ ਬਿਨਾਂ ਮਤਲਬੋਂ ਵੱਡੀ ਉਂਗਲੀ ਤੇ ਕਰਦੀ ਨੀ ਮੂਤ ਦੁਨੀਆ। ਹੋ ਵੀਰੇ ਬਿਨਾਂ ਮਤਲਬੋਂ ਵੱਡੀ ਉਂਗਲੀ ਤੇ ਕਰਦੀ ਨੀ ਮੂਤ ਦੁਨੀਆ। ਹੋ ਤਕੜੇ ਤੋਂ ਬਿਨਾਂ ਗਲਤੀ ਦੀ ਮਾਫੀ ਮੰਗੀ ਜਾਵੇ, ਓਏ ਲੰਘੇ ਮਾੜੇ ਦੇ ਦਰਾਂ ਤੋਂ ਮੱਲੋ ਜੋਰੀ ਖੰਘੀ ਜਾਵੇ। ਓਏ ਤਕੜੇ ਤੋਂ ਬਿਨਾਂ ਗਲਤੀ ਦੀ ਮਾਫੀ ਮੰਗੀ ਜਾਵੇ, ਓਏ ਲੰਘੇ ਮਾੜੇ ਦੇ ਦਰਾਂ ਤੋਂ ਮੱਲੋ ਜੋਰੀ ਖੰਘੀ ਜਾਵੇ। ਓ ਡੁੱਬਦੇ ਨੂੰ ਵੇਖ ਕੇ ਤਾਂ ਢੋਹ ਲੈਂਦੀ ਬੂਹੇ, ਇਹ ਡੁੱਬਦੇ ਨੂੰ ਵੇਖ ਕੇ ਤਾਂ ਢੋਹ ਲੈਂਦੀ ਬੂਹੇ। ਮਾਰੇ ਚੜ੍ਹਦੇ ਨੂੰ ਠੋਕ ਕੇ ਸਲੂਟ ਦੁਨੀਆ, ਮਾਰੇ ਚੜ੍ਹਦੇ ਨੂੰ ਠੋਕ ਕੇ ਸਲੂਟ ਦੁਨੀਆ। ਓ ਵੀਰੇ ਬਿਨਾਂ ਮਤਲਬੋਂ ਵੱਡੀ ਉਂਗਲੀ ਤੇ ਕਰਦੀ ਨੀ ਮੂਤ ਦੁਨੀਆ। ਓ ਬਿਨ ਮਤਲਬ ਤੋਂ ਤਾਂ ਵੱਡੀ ਉਂਗਲੀ ਤੇ ਕਰਦੀ ਨੀ ਮੂਤ ਦੁਨੀਆ। ਬਾਈ ਓਏ ਬਿਨਾਂ ਮਤਲਬੋਂ ਵੱਡੀ ਉਂਗਲੀ ਤੇ ਕਰਦੀ ਨੀ ਮੂਤ ਦੁਨੀਆ। ਹੋ ਕਿਤੇ ਤਕੜੇ ਦੇ ਕੁੱਤੇ ਦੀ ਜੇ ਟੁੱਟ ਜਾਵੇ ਲੱਤ, ਹੋ ਲਾ ਕੇ ਅੱਖੀਆਂ ਨੂੰ ਥੁੱਕ ਉਹਨੂੰ ਹੰਝੂ ਦੇਣ ਦੱਸ। ਹੋ ਕਿਤੇ ਤਕੜੇ ਦੇ ਕੁੱਤੇ ਦੀ ਜੇ ਟੁੱਟ ਜਾਵੇ ਲੱਤ, ਹੋਏ ਲਾ ਕੇ ਅੱਖੀਆਂ ਨੂੰ ਥੁੱਕ ਉਹਨੂੰ ਹੰਝੂ ਦੇਣ ਦੱਸ। ਉਹ ਮਾੜੇ ਦੇ ਤਾਂ ਮਰਦੇ ਦੇ ਮੂੰਹ ਨਾ ਪਾਣੀ ਲਾਉਂਦੀ, ਮਾੜੇ ਦੇ ਤਾਂ ਮਰਦੇ ਦੇ ਮੂੰਹ ਨਾ ਪਾਣੀ ਪਾਉਂਦੀ। ਓਏ ਚੱਕੀ ਤਕੜੇ ਲਈ ਫਿਰਦੀ ਫਰੂਟ ਦੁਨੀਆ, ਤਕੜੇ ਲਈ ਫਿਰਦੀ ਫਰੂਟ ਦੁਨੀਆ।
ਓ ਵੀਰੇ, ਬਿਨਾਂ ਮਤਲਬੋਂ ਵੱਡੀ ਉਂਗਲੀ ਤੇ ਕਰਦੀ ਨੀ ਮੂਤ ਦੁਨੀਆ। ਓ ਵੀਰੇ, ਬਿਨਾਂ ਮਤਲਬੋਂ ਵੱਡੀ ਉਂਗਲੀ ਤੇ ਕਰਦੀ ਨੀ ਮੂਤ ਦੁਨੀਆ। ਓ ਬਿਨ ਮਤਲਬ ਤੋਂ ਤਾਂ ਵੱਡੀ ਉਂਗਲੀ ਤੇ ਕਰਦੀ ਨੀ ਮੂਤ ਦੁਨੀਆ। ਹੋ ਤਕੜੇ ਦੀ ਉਦਲੀ ਹੋਈ ਧੀ ਨੂੰ ਕਹਿੰਦੇ ਅੱਜ ਕੱਲ੍ਹ ਫੈਸ਼ਨਾਂ ਦਾ ਦੌਰ ਏ। ਉਹ ਤਕੜੇ ਦੀ ਉਦਲੀ ਹੋਈ ਧੀ ਨੂੰ ਕਹਿੰਦੇ ਅੱਜ ਕੱਲ੍ਹ ਫੈਸ਼ਨਾਂ ਦਾ ਦੌਰ ਏ। ਮਾੜੇ ਦੀ ਤਾਂ ਕਾਲਜ ਜਾਂਦੀ ਨੂੰ ਕਹਿੰਦੇ ਨਵਾਂ ਚੰਨ ਚਾੜੂਗੀ ਕੋਈ ਹੋਰ ਏ। ਉਹ ਮਾੜੇ ਦੀ ਤਾਂ ਕਾਲਜ ਜਾਂਦੀ ਨੂੰ ਕਹਿੰਦੇ ਨਵਾਂ ਚੰਨ ਚਾੜੂਗੀ ਕੋਈ ਹੋਰ ਏ। ਉਹ ਤਕੜੇ ਦੇ ਐਬਾਂ ਨੂੰ ਤਾਂ ਦੱਸਦੀ ਟਰੈਂਡ, ਇਹ ਤਕੜੇ ਦੇ ਐਬਾਂ ਨੂੰ ਤਾਂ ਦੱਸਦੀ ਟਰੈਂਡ। ਓਏ ਆਖੇ ਮਾੜੇ ਦੇ ਗੁਣਾਂ ਨੂੰ ਕਰਤੂਤ ਦੁਨੀਆ, ਆਖੇ ਮਾੜੇ ਦੇ ਗੁਣਾਂ ਨੂੰ ਕਰਤੂਤ ਦੁਨੀਆ। ਓ ਵੀਰੇ, ਬਿਨਾਂ ਮਤਲਬੋਂ ਵੱਡੀ ਉਂਗਲੀ ਤੇ ਕਰਦੀ ਨੀ ਮੂਤ ਦੁਨੀਆ। ਓ ਵੀਰੇ, ਬਿਨਾਂ ਮਤਲਬੋਂ ਵੱਡੀ ਉਂਗਲੀ ਤੇ ਕਰਦੀ ਨੀ ਮੂਤ ਦੁਨੀਆ। ਓ ਤਕੜੇ ਦੀ ਤੀਵੀਂ ਦਿਓਰ ਜੇਠ ਲੱਗਦੇ ਵੀ ਕਹਿਣ ਬੀਬੀ ਜੀ ਐ ਸਾਡੀ। ਹੋ ਤਕੜੇ ਦੀ ਤੀਵੀਂ ਦਿਓਰ ਜੇਠ ਲੱਗਦੇ ਵੀ ਕਹਿਣ ਬੀਬੀ ਜੀ ਐ ਸਾਡੀ। ਹੋ ਮਾੜੇ ਦੀ ਤੀਵੀਂ ਨੂੰ ਨਿਆਣੇ ਸਿਆਣੇ ਸਾਰੇ ਆਖ ਕੇ ਬੁਲਾਉਣ ਭਾਬੀ ਭਾਬੀ। ਹੋ ਮਾੜੇ ਦੀ ਤੀਵੀਂ ਨੂੰ ਨਿਆਣੇ ਸਿਆਣੇ ਸਾਰੇ ਆਖ ਕੇ ਬੁਲਾਉਣ ਭਾਬੀ ਭਾਬੀ। ਹੋ ਪਾਲੀਆ ਮਲੰਗ ਐਵੇਂ ਪਾੜੀ ਜਾਵੇ ਸੰਗ, ਓਏ ਪਾਲੀਆ ਮਲੰਗ ਐਵੇਂ ਪਾੜੀ ਜਾਵੇ ਸੰਗ। ਉਹਦੇ ਸੱਚ ਨੂੰ ਵੀ ਦੱਸਦੀ ਐ ਝੂਠ ਦੁਨੀਆ, ਉਹਦੇ ਸੱਚ ਨੂੰ ਵੀ ਦੱਸਦੀ ਐ ਝੂਠ ਦੁਨੀਆ। ਓ ਵੀਰੇ, ਬਿਨਾਂ ਮਤਲਬੋਂ ਵੱਡੀ ਉਂਗਲੀ ਤੇ ਕਰਦੀ ਨੀ ਮੂਤ ਦੁਨੀਆ। ਬਾਈ ਓਏ, ਬਿਨਾਂ ਮਤਲਬੋਂ ਵੱਡੀ ਉਂਗਲੀ ਤੇ ਕਰਦੀ ਨੀ ਮੂਤ ਦੁਨੀਆ। ਉਹ ਬਿਨ ਮਤਲਬ ਤੋਂ ਤਾਂ ਵੱਡੀ ਉਂਗਲੀ ਤੇ ਕਰਦੀ ਨੀ ਮੂਤ ਦੁਨੀਆ।